ਸੋ ਮੈਨੂੰ ਸਮਾਂ ਜ਼ਰੂਰ 3 ਸਾਲ ਦਾ ਮਿਲਿਆ ਔਰ ਮੈਂ ਚਾਹੁੰਦਾ ਵੀ ਮੈਂ 3 ਸਾਲ ਦੇ ਵਿੱਚ 10 ਸਾਲ ਦੇ ਕੰਮ ਤੁਹਾਨੂੰ ਕਰਕੇ ਦਿਖਾ ਦਿਆਂ।
ਵਿਸ਼ਵਾਸ ਵੀ ਦਿਵਾਉਂਦੇ ਨੇ ਹਮੇਸ਼ਾ ਹੀ। ਇਹ ਰੱਬ ਦੇ ਲੋਕਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਪਰਮੇਸ਼ਰ ਦੇ ਕੰਮ ਨੂੰ ਕਰਨ ਦਾ ਜਜ਼ਬਾ ਰੱਖਦੇ ਨੇ। ਅੱਜ ਇਸ ਚੀਜ਼ ਦਾ ਤੁਹਾਡੇ ਨਾਲ ਵਿਸ਼ਵਾਸ ਵੀ ਦਿਵਾਉਣਗੇ ਔਰ ਇਹ ਕਰ ਵੀ ਰਹੇ ਨੇ। ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਵੇਖਦੇ ਜੇ, ਚੇਅਰਮੈਨ ਸਾਹਿਬ ਨੂੰ ਮੈਂ ਕਦੀ ਵੀ ਨਾ ਆਫਿਸ ਦੇ ਵਿੱਚ ਬੈਠਾ ਵੇਖਿਆ ਏ ਤੇ ਨਾ ਕਦੀ ਘਰਾਂ ਦੇ ਵਿੱਚ ਇਹਨਾਂ ਨੂੰ ਮੈਂ ਸੁੱਤੇ ਵੇਖਿਆ ਏ। ਇਹ ਹਮੇਸ਼ਾ ਹੀ ਰੱਬ ਦਾ ਕੰਮ ਕਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਨੇ ਔਰ ਰੱਬ ਦਾ ਧੰਨਵਾਦ ਕਰਦੇ ਹਾਂ, ਸਾਨੂੰ ਇਦਾਂ ਦਾ ਹੀਰਾ, ਇਦਾਂ ਦਾ ਲੀਡਰਸ ਰੱਬ ਨੇ ਸਾਡੇ ਵਿੱਚ ਖੜਾ ਕੀਤਾ ਹੈ, ਅਸੀਂ ਧੰਨਵਾਦ ਕਰਦੇ ਹਾਂ।
ਗੱਲ ਕਰਦੇ ਕਰਦੇ ਦਿਨ ਦੇ 4 ਵੱਜ ਗਏ। ਜਦੋਂ ਇਹਨਾਂ ਦੀ ਮੈਂ ਟੈਸਟੀਮਨੀ ਸੁਣੀ ਨਾ, ਤੇ ਫਿਰ ਮੈਨੂੰ ਪਤਾ ਲੱਗਾ ਕਿ ਪਰਮੇਸ਼ਵਰ ਨੇ ਵਾਕਈ ਆਪਣੇ ਬੰਦੇ ਨੂੰ ਖੜਾ ਕੀਤਾ। ਇੱਕ ਪੂਰੀ ਫਿਲਮ ਬਣ ਸਕਦੀ ਇਹਨਾਂ ਦੀ ਟੈਸਟੀਮਨੀ ਤੇ। ਅੱਜ ਹੀ ਨਹੀਂ, ਪਹਿਲਾਂ ਵੀ ਪਰਮੇਸ਼ਵਰ ਨੇ ਸ਼ੁਰੂ ਤੋਂ ਹੀ ਇਹਨਾਂ ਨੂੰ ਸ਼ੇਰ ਤੇ ਭਾਲੂ ਮਾਰਨੇ ਸਿਖਾਏ ਨੇ। ਅੱਜ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਵੀ ਗੋਲੀਆਂ ਕਿਵੇਂ ਮਾਰਨਾ।
ਇਹ ਸਾਨੂੰ ਮਾਣ ਆ, ਫਖਰ ਆ, ਬਹੁਤ ਵੱਡਾ ਫਖਰ। ਮੇਰੀ ਬਾਈਬਲ ਦੇ ਵਿੱਚ ਇਹਨਾਂ ਦਾ ਦਿੱਤਾ ਹੋਇਆ ਕਾਰਡ ਆ। ਜਿੱਦਣ ਦੀ ਚੇਅਰਮੈਨ ਦੀ ਸੀਟ ਮਿਲੀ ਆ ਨਾ, ਜਿੱਥੇ ਬੈਰੀਅਰ ਲਾਉਂਦਾ, ਬੋਲਾਂਗੇ ਹਾਲੇਲੂਇਆ। ਜਦੋਂ ਅਸੀਂ ਉਹ ਕਾਰਡ ਦਿਖਾਲੀਦਾ ਨਾ, ਸਾਈਨ ਇਹਨਾਂ ਦੇ ਕੀਤੇ ਹੋਏ ਆ ਹਰੀ ਪੈਨ ਦੇ ਨਾਲ, ਉਹ ਕਹਿੰਦੇ ਜੀ ਜਾਓ।
ਤੁਸੀਂ ਸਾਰੇ ਮੈਨੂੰ ਪਿਆਰ ਕਰਦੇ ਹੋ, ਮੈਨੂੰ ਪਤਾ। ਔਰ ਪਤਰਸ ਜੀ ਨੇ, ਪਾਸਟਰ ਜੀ ਨੇ ਬਹੁਤ ਜੋ ਪਰਮੇਸ਼ਵਰ ਨੇ ਦਿਲ 'ਚ ਰੱਖਿਆ ਸੀ, ਇਹਨਾਂ ਨੇ ਬੋਲਿਆ। ਮਗਰ ਸਾਰੀ ਇੱਜ਼ਤ, ਮਹਿਮਾ, ਜਲਾਲ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਨੂੰ ਅਸੀਂ ਦਿੰਦੇ ਹਾਂ। ਸੋ ਮੈਨੂੰ ਸਮਾਂ ਜ਼ਰੂਰ 3 ਸਾਲ ਦਾ ਮਿਲਿਆ ਔਰ ਮੈਂ ਚਾਹੁੰਦਾ ਵੀ ਮੈਂ 3 ਸਾਲ ਦੇ ਵਿੱਚ 10 ਸਾਲ ਦੇ ਕੰਮ ਤੁਹਾਨੂੰ ਕਰਕੇ ਦਿਖਾ ਦਿਆਂ। ਪਿਛਲੇ ਦਿਨਾਂ ਦੇ ਵਿੱਚ ਆਪਾਂ ਸਾਰਿਆਂ ਨੂੰ ਪਤਾ ਵੀ ਅਸੀਂ ਗੁਰਦਾਸਪੁਰ ਦੇ ਵਿੱਚ ਕ੍ਰਿਸਮਸ ਮਨਾਇਆ ਸੀ ਔਰ 4 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ ਆਏ ਹੋਏ ਪੰਜਾਬ ਦੇ ਵਿੱਚ, ਔਰ ਸਾਡੇ ਮਸੀਹ ਭਾਈਚਾਰੇ ਦੇ ਵਿੱਚ ਇਹ ਰੋਸ ਸੀ, ਇਹ ਗੱਲ ਸੀ ਵੀ ਸਾਰੀਆਂ ਸਰਕਾਰਾਂ ਨੇ ਸਾਡਾ ਕ੍ਰਿਸਮਸ ਮਨਾਇਆ, ਆਮ ਆਦਮੀ ਪਾਰਟੀ ਨੇ ਨਹੀਂ ਮਨਾਇਆ। ਔਰ ਜਦੋਂ ਮੈਂ ਸਰਕਾਰ ਦੇ ਵਿੱਚ ਆਇਆ, ਕੁਰਸੀ ਤੇ ਬੈਠਾ, ਤੇ ਪਰਮੇਸ਼ਵਰ ਨੇ ਮੇਰੇ ਮਨ 'ਚ ਪਾਇਆ ਵੀ ਇਹ ਕੰਮ ਤੂੰ ਕਰਨਾ ਵਾ, ਮੇਰਾ ਜਿਹੜਾ ਦਿਨ ਹੈ ਮੇਰੇ ਲੋਕਾਂ ਦੇ ਨਾਲ, ਸਰਕਾਰ ਦੇ ਨਾਲ ਤੂੰ ਮਨਾਉਣਾ ਵਾ। ਔਰ ਅਸੀਂ 2 ਦਿਨ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖਿਆ ਕੰਮ ਕੀਤਾ। ਮੈਂ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਨੂੰ ਬੇਨਤੀ ਕੀਤੀ ਵੀ ਅਸੀਂ ਕ੍ਰਿਸਮਸ ਮਨਾਉਣਾ ਚਾਹੁੰਦੇ ਹਾਂ, ਸਰਕਾਰ ਮਨਾਉਣਾ ਚਾਹੁੰਦੀ ਹੈ, ਤੁਹਾਡੇ ਨਾਲ ਮਿਲ ਕੇ, ਸਾਰੇ ਰੱਬ ਦੇ ਦਾਸਾਂ ਦੇ ਨਾਲ ਮਿਲ ਕੇ ਮਨਾਉਣਾ ਚਾਹੁੰਦੀ ਹੈ। ਔਰ ਤੁਸੀਂ ਦੇਖਿਆ ਉੱਥੇ ਅਸੀਂ ਸੇਨਾ ਨੂੰ ਵੀ ਬੁਲਾਇਆ ਔਰ ਕੈਥਲਿਕ ਮਿਸ਼ਨ ਵੀ ਸਾਡੀ ਉੱਥੇ ਆਈ, ਪੈਂਤੀਕੋਸਟਲ ਪਾਸਟਰ ਸਾਹਿਬਾਨ ਸਾਰੇ ਆਏ ਮੁਕਤੀ ਫੌਜ ਵਾਲੀ ਸਾਡੀ ਮਿਸ਼ਨ ਆਈ, ਹੋਰ ਵੀ ਜਿਹੜੇ ਮੇਨ ਲਾਈਨ ਚਰਚ ਸਾਰੇ ਆਏ। ਔਰ ਇਹਦੇ ਨਾਲ ਨਾਲ ਅਸੀਂ ਜਿਹੜੀਆਂ ਸਾਡੀਆਂ ਮੇਨ ਪੈਂਤੀਕੋਸਟਲ ਮਿਸ਼ਨਾਂ ਵਾ, ਚਰਚਾਂ ਵਾ, ਜਿੱਦਾਂ ਸਾਡੇ ਖੋਜੇਵਾਲ ਚਰਚ ਤੋਂ ਸਾਡੇ ਹਰਪ੍ਰੀਤ ਦਿਓਲ ਜੀ, ਸਾਡੇ ਪਰਮੇਸ਼ਵਰ ਦੇ ਦਾਸ ਉੱਥੇ ਆਏ, ਅਪੋਸਟਲ ਅੰਕੁਰ ਨਰੂਲਾ ਜੀ ਆਏ, ਪਾਸਟਰ ਸੁਖਪਾਲ ਰਾਣਾ ਜੀ ਆਏ, ਔਰ ਇਹਨਾਂ ਨੂੰ ਸਾਰਿਆਂ ਨੂੰ ਅਸੀਂ ਇਕੱਠਾ ਕੀਤਾ ਔਰ ਅਸੀਂ ਇੱਕ ਸੰਦੇਸ਼ ਦਿੱਤਾ ਵੀ ਅਸੀਂ ਸਾਰੇ ਇਕੱਠੇ ਆ। ਕਿੰਨੇ ਜਣਿਆਂ ਨੂੰ ਵਧੀਆ ਲੱਗੀ ਉਹ ਚੀਜ਼? ਕਿਉਂਕਿ ਮੈਂ ਸੁਣਦਾ ਹੁੰਦਾ ਸਾਂ, ਸਾਰੇ ਕਹਿੰਦੇ ਸੀ ਵੀ ਯਾਰ ਆਹ ਸਾਰੇ ਇਕੱਠੇ ਕਿਤੇ ਹੋ ਜਾਣ ਨਾ, ਮੇਨ ਲਾਈਨ ਚਰਚ ਇਕੱਠੀਆਂ ਹੋ ਜਾਣ, ਆਹ ਪਰਮੇਸ਼ਵਰ ਦੇ ਵੱਡੇ ਦਾਸ ਇਕੱਠੇ ਹੋ ਜਾਣ। ਤੇ ਮੈਂ ਸੋਚਿਆ, ਮੈਂ ਕਿਹਾ ਵੀ ਇਹ ਵੀ ਕੰਮ ਪਰਮੇਸ਼ਵਰ ਤੇਰੇ ਕੋਲ ਕਰਾਉਣਾ ਹੈ, ਤੂੰ ਹੀ ਕਰ। ਸੋ ਉਹ ਵੀ ਪਰਮੇਸ਼ਵਰ ਨੇ ਕਰਾਇਆ। ਔਰ ਮੈਂ ਤੁਹਾਨੂੰ ਅੱਜ ਇੱਕ ਬੇਨਤੀ ਕਰਦੇ ਹਾਂ ਵੀ ਜਿੰਨੇ ਵੀ ਇਹ ਪਰਮੇਸ਼ਵਰ ਦੇ ਦਾਸ ਔਰ ਮੇਰੇ ਭੈਣ ਭਰਾ ਮੇਰੀ ਆਵਾਜ਼ ਨੂੰ ਗੱਲ ਨੂੰ ਸੁਣ ਰਹੇ ਨੇ, ਆਪਣੇ ਆਪਣੇ ਪਾਸਪੋਰਟ ਬਣਾ ਲਓ, ਹੁਣ ਤੁਹਾਨੂੰ ਮੈਂ ਇਜ਼ਰਾਈਲ ਵੀ ਭੇਜਣਾ ਜੀ। ਪਿਛਲੇ ਦਿਨਾਂ ਦੇ ਵਿੱਚ ਮੈਂ ਸੀਐਮ ਹਾਊਸ ਗਿਆ ਔਰ ਮੇਰੇ ਨਾਲ ਕੁਝ ਮੇਰੇ ਭੈਣ ਭਰਾ ਵੀ ਗਏ। ਉਹਨਾਂ ਨੇ ਉੱਥੇ ਇੱਕ ਮੰਗ ਰੱਖਤੀ ਵੀ ਸਾਡੇ ਜਿਹੜੇ ਚੇਅਰਮੈਨ ਨੇ ਮਿਨੋਰਟੀ ਕਮਿਸ਼ਨ ਦੇ, ਇਹਨਾਂ ਨੂੰ ਕੈਬਨਿਟ ਰੈਂਕ ਦਿੱਤਾ ਜਾਵੇ। ਤੇ ਮੈਂ ਉੱਥੇ ਸੀਐਮ ਸਾਹਿਬ ਦੀ ਟੀਮ ਨੂੰ ਇਹ ਗੱਲ ਕਹੀ, ਮੈਂ ਕਿਹਾ ਜੀ ਇਸ ਗੱਲ ਤੇ ਕਾਂਟਾ ਮਾਰ ਦਿਓ, ਮੈਨੂੰ ਆਪਣੇ ਲਈ ਕੁਝ ਨਹੀਂ ਚਾਹੀਦਾ, ਮੈਨੂੰ ਮੇਰੇ ਲੋਕਾਂ ਦਾ ਪਿਆਰ ਹੀ ਬਹੁਤ ਸਾਰਾ ਮਿਲ ਰਿਹਾ, ਉਹ ਮੈਨੂੰ ਕਿਤੇ ਕੈਬਨਿਟ ਰੈਂਕ ਤੋਂ ਉੱਪਰ ਆ। ਸੋ ਮੇਰੇ ਅਜ਼ੀਜ਼ੋ, ਮੇਰਾ ਇਹ ਵਿਜ਼ਨ ਹੈ ਵੀ ਮੈਂ ਆਪਣੇ ਲੋਕਾਂ ਲਈ ਵੱਧ ਤੋਂ ਵੱਧ ਕੰਮ ਕਰ ਸਕਾਂ। ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਬਹੁਤ ਸਾਰੇ ਪ੍ਰੋਗਰਾਮ ਹੈ ਜਿਹੜੇ ਅਸੀਂ ਲੈ ਕੇ ਆ ਰਹੇ ਹਾਂ ਆਪਣੇ ਲੋਕਾਂ ਦੇ ਲਈ, ਆਪਣੇ ਬੱਚਿਆਂ ਦੀ ਸਟੱਡੀ ਦੇ ਲਈ। ਔਰ ਇੱਕ ਚੀਜ਼ ਉਹਨਾਂ ਕੋਲ ਮੈਂ ਹੋਰ ਮੰਗੀ, ਮੈਂ ਕਿ ਸਾਨੂੰ ਗੁਰਦਾਸਪੁਰ ਦੇ ਵਿੱਚ ਸਾਡੇ ਇੱਕ ਮੈਡੀਕਲ ਕਾਲਜ ਚਾਹੀਦਾ ਔਰ ਜਿਹਦਾ ਨਾਮ ਪ੍ਰਭੂ ਯਿਸੂ ਮਸੀਹ ਦੇ ਨਾਮ ਤੇ ਹੋਣਾ ਚਾਹੀਦਾ। ਸੋ ਇਹ ਸਾਰੀਆਂ ਚੀਜ਼ਾਂ ਮੇਰੇ ਦਿਲ ਦੇ ਵਿੱਚ ਹੈਗੀਆਂ, ਇਹਦੇ ਲਈ ਤੁਸੀਂ ਮੇਰੇ ਲਈ ਦੁਆ ਕਰੋ ਵੀ ਮੈਂ ਵੱਧ ਤੋਂ ਵੱਧ ਤੁਹਾਡੇ ਕੰਮ ਆ ਸਕਾਂ ਔਰ ਆਪਣੇ ਕੌਮ ਦਾ ਸਿਰ ਮੈਂ ਉੱਚਾ ਕਰ ਸਕਾਂ, ਕਿਉਂਕਿ ਮੇਰਾ ਜਨਮ ਹੀ ਪਰਮੇਸ਼ਵਰ ਨੇ ਮਸੀਹ ਦੇ ਵਿੱਚ ਆਪਣੇ ਲੋਕਾਂ ਲਈ, ਆਪਣੇ ਲੋਕਾਂ ਦੀ ਹਿਫਾਜ਼ਤ ਕਰਨ ਲਈ ਕੀਤਾ ਵਾ। ਜੀਣਾ ਮੇਰੇ ਲਈ ਮਸੀਹ ਤੇ ਮਰਨਾ ਲਾਭ ਹੈ, ਭਾਵੇਂ ਬਣਨ ਕਾਂਟਿਆਂ ਦਾ ਭਰਿਆ ਤਲਾਬ ਹੈ। ਸੋ ਤੁਹਾਡੀ ਸੇਵਾ ਲਈ ਖੜੇ ਹੋਏ ਆ, ਦਿਨ ਰਾਤ ਤੁਹਾਡੀ ਸੇਵਾ ਕਰ ਰਹੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਇਹ ਵਿਜ਼ਨ ਹੈ ਕਿ ਜਿਸ ਤਰ੍ਹਾਂ ਮੈਂ ਪੰਜਾਬ ਦੇ ਵਿੱਚ ਆਪਣੇ ਲੋਕਾਂ ਦੀ ਸਾਰ ਲੈ ਰਿਹਾ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਮੈਂ ਕਪੂਰਥਲਾ ਦੇ ਵਿੱਚ ਗਿਆ ਤੇ ਮੀਟਿੰਗ ਖਤਮ ਹੋਣ ਤੋਂ ਬਾਅਦ ਇੱਕ ਪਰਮੇਸ਼ਵਰ ਦੇ ਦਾਸ ਮੇਰੇ ਕੋਲ ਆਏ। ਉਹਨਾਂ ਨੇ ਮੈਨੂੰ ਆ ਕੇ ਕਿਹਾ, ਕਹਿੰਦੇ ਵੀ ਚੇਅਰਮੈਨ ਸਾਹਿਬ, ਤੁਸੀਂ ਸਾਡੀ ਇੱਕ ਗੱਲ ਨੋਟ ਕੀਤੀ ਅੱਜ ਸਾਰਿਆਂ ਦੀ? ਮੈਂ ਕਿਹਾ ਜੀ ਕੀ? ਕਹਿੰਦੇ ਜਦੋਂ ਅਸੀਂ ਤੁਹਾਡੇ ਕੋਲ ਉੱਥੇ ਆ ਕੇ ਬੋਲ ਰਹੇ ਸਾਂ, ਭਾਵੇਂ ਉੱਥੇ ਏਡੀਸੀ ਬਿਠਾਏ ਸੀ ਉੱਥੇ, ਐਸਐਸਪੀ ਬਿਠਾਏ ਸੀ, ਐਸਪੀ ਬਿਠਾਏ ਸੀ, ਡੀਐਸਪੀ ਬਿਠਾਏ ਸੀ, ਐਸਐਚਓ ਬਿਠਾਏ ਸੀ, ਹੋਰ ਪੂਰੀ ਪ੍ਰਸ਼ਾਸਨ ਉੱਥੇ ਬੈਠਾ ਸੀ ਪੂਰੇ ਜ਼ਿਲ੍ਹੇ ਦਾ, ਆਪਣਾ ਕਪੂਰਥਲੇ ਦਾ। ਤੇ ਸਾਡੀ ਜਿਹੜੀ ਟੋਨ ਸੀ ਬੜੀ ਉੱਚੀ ਸੀ, ਤੁਸੀਂ ਨੋਟ ਕੀਤੀ? ਮੈਂ ਕਿਹਾ ਹਾਂਜੀ। ਕਹਿੰਦੇ ਕਿਉਂ ਸੀ? ਮੈਂ ਕਿਹਾ ਜੀ ਕਿਉਂ ਸੀ? ਕਹਿੰਦੇ ਸਾਨੂੰ ਪਤਾ ਸਾਡੇ ਵਾਲਾ ਸਾਹਮਣੇ ਬੈਠਾ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕੀਤਾ। ਉਹਨਾਂ ਨੂੰ ਮੈਂ ਦੱਸਿਆ, ਮੈਂ ਆਪਣੇ ਲਾਈਵ ਦੇ ਉੱਤੇ ਕਿਹਾ ਸਾਰੀ ਦੁਨੀਆ ਦੇ ਵਿੱਚ ਵੀ ਤੁਹਾਨੂੰ ਡਰਨ ਦੀ ਲੋੜ ਨਹੀਂ ਆ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਆ। ਤੁਸੀਂ ਇਹ ਨਹੀਂ ਸੋਚਣਾ ਵੀ ਅਸੀਂ ਕਿੱਥੇ ਜਾਵਾਂਗੇ ਹੁਣ। ਤੁਹਾਡੇ ਕੋਲ ਤੁਹਾਡਾ ਘਰ ਹੈਗਾ, ਜਤਿੰਦਰ ਮਸੀਹ ਗੌਰਵ ਤੁਹਾਡਾ ਸੇਵਾਦਾਰ ਤੁਹਾਡੇ ਵਿੱਚ ਹੈ। ਸੋ ਮੇਰਾ ਇਹ ਵਿਜ਼ਨ ਹੈ ਵੀ ਮੈਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕੰਮ ਕਰ ਰਿਹਾ, ਉਹਦਾ ਪੂਰੇ ਇੰਡੀਆ ਦੇ ਵਿੱਚ ਕੰਮ ਕਰਾਂ, ਮੈਂ ਮਨੀਪੁਰ ਦੇ ਵਿੱਚ ਕੰਮ ਕਰਾਂ ਆਪਣੇ, ਜਿੱਥੇ ਮੇਰੇ ਭੈਣ ਭਰਾਵਾਂ ਨਾਲ ਧੱਕਾ ਹੋਇਆ ਪਿਛਲੇ ਦਿਨਾਂ ਦੇ ਵਿੱਚ। ਮੈਂ ਰਾਜਸਥਾਨ ਦੇ ਵਿੱਚ ਕੰਮ ਕਰਾਂ, ਹਰਿਆਣਾ ਦੇ ਵਿੱਚ ਕੰਮ ਕਰਾਂ, ਮੈਂ ਯੂਪੀ ਦੇ ਵਿੱਚ ਕੰਮ ਕਰਾਂ, ਜਿੱਥੇ ਮੇਰੇ ਭੈਣ ਭਰਾ ਅਗਰ ਪਰਮੇਸ਼ਵਰ ਦਾ ਨਾਮ ਵੀ ਲੈਂਦੇ ਤਾਂ ਉਹਨਾਂ ਨੂੰ ਚੁੱਕ ਕੇ ਲੈ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਂਦਾ। ਉੱਥੇ ਪ੍ਰਭੂ ਮੈਨੂੰ ਯੂਜ਼ ਕਰੇ। ਉਸ ਲਈ ਮੇਰੇ ਲਈ ਦੁਆ ਕਰੋ, ਕਿਉਂਕਿ ਹਾਲੇ ਸਫ਼ਰ ਜਿਹੜਾ ਇਹ ਸ਼ੁਰੂ ਹੋਇਆ ਵਾ ਤੇ ਬਹੁਤ ਲੰਮਾ ਸਫ਼ਰ ਹੈ, ਤੇ ਇਹਨੂੰ ਤੈਅ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਪਰਮੇਸ਼ਵਰ ਦੀ ਕਿਰਪਾ, ਪਰਮੇਸ਼ਵਰ ਦੀ ਦਇਆ ਸਾਡੇ ਨਾਲ ਹੋਏਗੀ। ਔਰ ਇਹ ਸਾਰੀਆਂ ਚੀਜ਼ਾਂ ਲਈ ਮੈਂ ਤੁਹਾਡੇ ਸਾਰੇ ਪਰਮੇਸ਼ਵਰ ਦੇ ਦਾਸਾਂ ਦਾ ਧੰਨਵਾਦ ਕਰਦਾ, ਔਰ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਆਤਮਿਕ ਪਿਤਾ ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਦਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਸਾਰੇ ਕੰਮ ਕਰ ਪਾ ਰਹੇ ਹਾਂ। ਸੋ ਇਹਨਾਂ ਸ਼ਬਦਾਂ ਦੇ ਨਾਲ ਵਿਰਾਮ ਲੈਣਾ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਵਿਖਾ ਦਿੱਤਾ। ਸਾਡੇ ਕੋਲ ਅਗਵਾ ਆ, ਉਹ ਅਗਵਾ ਆ ਜਿਹੜਾ ਗੋਲੀਅਤ ਨੂੰ ਵੇਖ ਕੇ ਡਰਦਾ ਨਹੀਂ, ਲੁਕਦਾ ਨਹੀਂ। ਸਾਡੇ ਕੋਲੇ ਉਹ ਅਗਵਾ ਆ ਜਿਹਦੇ ਕੋਲੇ ਪੱਥਰ ਹੈ, ਇੱਕ ਪੱਥਰ ਨਾਲ ਹੀ ਗੋਲੀਅਤ ਨੂੰ ਮਾਰਨ ਦੀ ਤਾਕਤ ਰੱਖਦਾ ਹੈ। ਕੱਲ੍ਹ ਪਰਸੋਂ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਪੂਰਥਲੇ ਦੀ, ਤੁਸੀਂ ਵੇਖੀ ਹੋਣੀ ਹੈ। ਮੈਨੂੰ ਬੜਿਆ ਲੋਕਾਂ ਨੇ ਕਿਹਾ, ਕਹਿੰਦੇ ਯਾਰ ਚੇਅਰਮੈਨ ਸਾਹਿਬ ਨੂੰ ਦੇਖ ਕੇ ਡੀਐਸਪੀ ਤੇ ਐਸਐਚਓ ਦੇ ਬੁੱਲ੍ਹ ਸੁੱਕ ਗਏ, ਗੱਲ ਨਹੀਂ ਆ ਰਹੀ। ਉਹ ਭੈਣ ਜਿਹੜੀ ਆਈ ਸੀ ਇਹਨਾਂ ਕੋਲ ਮਸਲਾ ਲੈ ਕੇ, ਇਹ ਉਹ ਜਿਹਾ ਇੱਕ ਦਬਕਾ ਜਾਂ ਰੋਹਬ, ਇਹ ਪਤਾ ਕਿਹਦੇ ਵੱਲੋਂ ਹੈ? ਇਹ ਪਰਮੇਸ਼ਵਰ ਦੇ ਵੱਲੋਂ ਹੈ। ਇਹ ਪਰਮੇਸ਼ਵਰ ਦਾ ਭੈ ਆ, ਖੁਦਾ ਦਾ ਭੈ ਹੈ। ਜਦੋਂ ਪ੍ਰਭੂ ਦਾ ਪ੍ਰਤਾਪ, ਪਰਮੇਸ਼ਵਰ ਦਾ ਭੈ, ਪ੍ਰਭੂ ਦੀ ਸਾਮਰਥ, ਪ੍ਰਭੂ ਦਾ ਫੇਵਰ ਤੁਹਾਡੇ ਨਾਲ ਹੁੰਦਾ ਨਾ, ਫਿਰ ਸ਼ਬਦ ਤੁਹਾਡੇ ਹੁੰਦੇ ਨੇ ਤੇ ਕੰਮ ਉਹ ਕਰਦਾ ਹੈ। ਔਰ ਤੁਹਾਨੂੰ ਮੈਂ ਦੱਸਾਂ ਕਿਉਂ ਹੁੰਦਾ ਹੈ। ਸਾਡਾ ਪਿਆਰ ਬੜਾ ਪੁਰਾਣਾ ਹੈ, ਭਰਾਵਾਂ ਤਰ੍ਹਾਂ ਸਾਡਾ ਰਿਲੇਸ਼ਨ ਹੈ। ਪਿਛਲੇ ਦਿਨ ਅਸੀਂ ਚੰਡੀਗੜ੍ਹ ਗਏ, ਉੱਥੇ ਇੱਕ ਸੀਨੀਅਰ ਪਾਸਟਰ ਮੇਰੇ ਤੋਂ ਪਹਿਲਾਂ ਪਹੁੰਚ ਗਏ, ਉਹਨਾਂ ਦਾ ਕੋਈ ਕੰਮ ਸੀ, ਉਹ ਬੈਠੇ ਰਹੇ, ਉਹਨਾਂ ਨੇ ਫਾਈਲ ਨਹੀਂ ਦਿੱਤੀ ਚੇਅਰਮੈਨ ਸਾਹਿਬ ਨੂੰ। ਮੈਂ ਕਿਹਾ ਦੇ ਦਿਓ, ਕਹਿੰਦੇ ਤੁਸੀਂ ਆਓਗੇ ਦੇ ਦਿਓ। ਉਹ ਮੈਨੂੰ ਕਹਿੰਦੇ ਖਾਣਾ ਖਾਣ ਲੱਗੇ ਚੰਡੀਗੜ੍ਹ ਤੇ ਕਹਿੰਦੇ ਮੈਂ ਚੇਅਰਮੈਨ ਸਾਹਿਬ ਨੂੰ ਬੁਲਾਈ ਤੇ ਜਾ ਕੇ ਮੈਂ ਉਹਨਾਂ ਨੂੰ ਕਿਹਾ ਜੀ ਤੁਹਾਡਾ ਚੇਲਾ ਆ ਰਿਹਾ ਹੈ। ਕਹਿੰਦੇ ਮੈਨੂੰ, ਕਹਿੰਦੇ ਨਾ, ਉਹ ਮੇਰਾ ਭਰਾ ਹੈ। ਕਹਿੰਦੇ ਯਾਰ ਇੱਥੋਂ ਪਤਾ ਲੱਗਦਾ ਤੁਹਾਡੇ ਪਿਆਰ ਦਾ। ਤੇ ਮੈਂ ਕਿਹਾ ਵੀ ਇਹ ਸਾਡਾ ਜਿਹੜਾ ਪਿਆਰ ਹੈ ਨਾ, ਇਹ ਪਰਮੇਸ਼ਵਰ ਦਾ ਧੰਨਵਾਦ ਹੈ। ਉਦੋਂ ਤੋਂ ਆ ਮੈਂ ਗੱਲ ਹਮੇਸ਼ਾ ਇਹ ਗੱਲ ਕਹਿਣਾ ਨਾ, जिनमें अकेले चलने के हौसले होते हैं, एक दिन उनके पीछे काफिले होते हैं। ਸਾਡਾ ਭਰਾ ਇਕੱਲਾ ਨਿਕਲਿਆ ਉਦੋਂ ਵੀ ਜਦੋਂ ਕੋਈ ਨਹੀਂ ਸੀ ਜਾਣਦਾ।
ਜੇਕਰ ਤੁਸੀਂ ਇਹਨਾਂ ਦੀ ਹਿਸਟਰੀ ਨੂੰ ਦੇਖੋਗੇ, ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਇਹਨਾਂ ਦੀ ਟੈਸਟੀਮਨੀ ਬਾਰੇ ਪਤਾ। ਤੇ ਅਸੀਂ ਆਪਣਾ ਪ੍ਰਧਾਨ ਜੀ ਕਿੱਥੇ ਆਪਣਾ ਸੀਗੇ, ਰਾਂਚੀ ਦੇ ਵਿੱਚ ਸੀ, ਹੋਟਲ ਦੇ ਵਿੱਚ ਅਸੀਂ ਬੈਠੇ, ਰਾਤ ਨੂੰ 11 ਵਜੇ ਅਸੀਂ ਬਹਿ ਗਏ ਇਹਨਾਂ ਦੇ ਕਮਰੇ 'ਚ, ਗੱਲਬਾਤ ਸ਼ੁਰੂ ਹੋ ਗਈ। ਗੱਲ ਕਰਦੇ ਕਰਦੇ ਦਿਨ ਦੇ 4 ਵੱਜ ਗਏ। ਜਦੋਂ ਇਹਨਾਂ ਦੀ ਮੈਂ ਟੈਸਟੀਮਨੀ ਸੁਣੀ ਨਾ, ਤੇ ਫਿਰ ਮੈਨੂੰ ਪਤਾ ਲੱਗਾ ਕਿ ਪਰਮੇਸ਼ਰ ਨੇ ਵਾਕਈ ਆਪਣੇ ਬੰਦੇ ਨੂੰ ਖੜਾ ਕੀਤਾ। ਇੱਕ ਪੂਰੀ ਫਿਲਮ ਬਣ ਸਕਦੀ ਇਹਨਾਂ ਦੀ ਟੈਸਟੀਮਨੀ ਤੇ। ਅੱਜ ਹੀ ਨਹੀਂ, ਪਹਿਲਾਂ ਵੀ ਪਰਮੇਸ਼ਰ ਨੇ ਸ਼ੁਰੂ ਤੋਂ ਹੀ ਇਹਨਾਂ ਨੂੰ ਸ਼ੇਰ ਤੇ ਭਾਲੂ ਮਾਰਨੇ ਸਿਖਾਏ ਨੇ। ਅੱਜ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ ਵੀ ਗੋਲੀਆਂ ਕਿਵੇਂ ਮਾਰਨਾ। ਸ਼ੁਰੂ ਤੋਂ ਹੀ, ਸਟਾਰਟਿੰਗ ਤੋਂ ਹੀ। ਬੜੀ ਵੱਡੀ ਗੱਲ ਹੈ, ਬੜੀ ਫਖਰ ਵਾਲੀ ਗੱਲ ਹੈ। ਅੱਜ ਸਾਡੇ ਲੋਕਾਂ ਨੂੰ ਪਤਾ ਲੱਗਦਾ ਕਿ ਚੇਅਰਮੈਨ ਹੁੰਦਾ ਕੀ ਹੈ। ਨਹੀਂ ਤਾਂ ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਸੀ ਹੈਗਾ। ਚੰਦ ਬੰਦਿਆਂ ਨੂੰ ਪਤਾ ਹੁੰਦਾ ਸੀ ਚੇਅਰਮੈਨ, ਉਹ ਵੀ ਉਹਨਾਂ ਨੂੰ ਪਤਾ ਹੁੰਦਾ ਜਿਨ੍ਹਾਂ ਨੇ ਕੰਮ ਲੈਣੇ ਹੁੰਦੇ ਸੀ, ਜਾਂ ਤਾਂ ਜਿਨ੍ਹਾਂ ਨੇ ਕੋਈ ਦੁਕਾਨਾਂ ਦੁਕਾਨਾਂ ਦੱਬਣੀਆਂ ਹੁੰਦੀਆਂ ਸੀ, ਜਾਂ ਜਿਨ੍ਹਾਂ ਨੇ ਹੋਰ ਕੰਮ ਕਰਨਾ ਹੁੰਦਾ ਸੀ, ਉਹਨਾਂ ਨੂੰ ਪਤਾ ਹੁੰਦਾ ਸੀ ਚੇਅਰਮੈਨ ਹੈ। ਆਮ ਬੰਦੇ ਨੂੰ ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਅੱਜ ਕੱਲ੍ਹ ਜਿਵੇਂ ਸੂਰੀ ਸਾਹਿਬ ਗੱਲ ਕਰਦੇ ਸੀ ਨਾ, ਇੱਕ ਬੱਚਾ 12 ਸਾਲ ਦਾ ਆ ਕੇ ਕਹਿੰਦਾ, "ਯਾਰ, ਸਾਡਾ ਚੇਅਰਮੈਨ।" ਬੋਲੋ, ਕਿਹਦਾ ਚੇਅਰਮੈਨ ਹੈ? ਸਾਡਾ ਚੇਅਰਮੈਨ। ਬੋਲੋ ਹਾਲੇਲੂਇਆ। ਇਹ ਨਾਮ ਤੇ ਰੁਤਬਾ ਪਰਮੇਸ਼ਰ ਦੇ ਭੈ 'ਚ ਰਹਿ ਕੇ ਰੱਬ ਦੇ ਬੰਦੇ ਨੇ ਕਮਾਇਆ ਹੈ। ਔਰ ਮੈਂ ਤੁਹਾਨੂੰ ਗੱਲ ਦੱਸਾਂ, ਇਹ ਗੱਲਾਂ ਵਾਲੇ ਨਹੀਂ ਹੈਗੇ ਚੇਅਰਮੈਨ ਸਾਹਿਬ ਸਾਡੇ। ਬੜੇ ਇਹੋ ਜਿਹੇ ਕੰਮ ਨੇ, ਕੁਝ ਕੰਮ ਤਾਂ ਇਦਾਂ ਦੇ ਨੇ ਜਿਹੜੇ ਸੋਸ਼ਲ ਮੀਡੀਆ ਤੇ ਪਾਉਂਦੇ ਹੀ ਨਹੀਂ ਗੇ, ਪੈਂਦੇ ਹੀ ਨਹੀਂ ਗੇ, ਕਿਉਂਕਿ ਹੈ ਹੀ ਬਹੁਤ। ਔਰ ਜਦੋਂ ਕੰਮ ਹੋ ਰਿਹਾ, ਤੁਹਾਨੂੰ ਪਤਾ ਸਾਡੇ ਕੁਝ ਲੋਕਾਂ ਨੂੰ ਬੜੀ ਪ੍ਰੋਬਲਮ ਆ ਰਹੀ ਹੈ। ਕਾਹ ਤੋਂ ਪ੍ਰੋਬਲਮ ਆ ਰਹੀ ਹੈ ਕਿ ਗੌਰਵ ਕੀ ਕਰ ਰਿਹਾ? ਬੋਲੋ, ਕੰਮ ਕਰ ਰਿਹਾ। ਉਹ ਕਹਿੰਦੇ ਜੀ ਸਾਨੂੰ ਪ੍ਰਧਾਨ ਕਹੋ, ਸਾਨੂੰ ਚੇਅਰਮੈਨ ਕਹੋ। ਲੋਕੀ ਕਹਿੰਦੇ ਨਹੀਂ ਗੇ। ਕਿਉਂ? ਕਿਉਂਕਿ ਕੰਮ ਨਹੀਂ ਕੀਤੇ। ਇੱਧਰ ਕਹਿਣ ਦੀ ਵੀ ਲੋੜ ਨਹੀਂ, ਕਿਉਂਕਿ ਕੰਮ ਬੋਲਦੇ ਨੇ। ਸੋ ਮੈਨੂੰ ਪਤਾ ਲੱਗਾ ਸੀ ਤਲਵੰਡੀ ਦੇ ਕਬਰਸਤਾਨ ਦੀ ਫਾਈਲ ਵੀ ਆਲਰੇਡੀ ਮੇਰੇ ਕੋਲ ਗਈ ਸੀ। ਅੱਜ ਵੀ ਮੇਰੇ ਕੋਲ ਕਬਰਸਤਾਨ ਦਾ ਵੀ ਤੁਹਾਡਾ ਬੰਦਾ ਆਇਆ ਸੀ, ਤੇ ਸਮਝ ਲਓ ਵੀ ਇਹ ਹੱਲ ਹੋ ਗਿਆ। ਕਿਉਂਕਿ ਜਿਹੜੇ ਸ਼ਬਦ ਨੇ ਨਾ, ਉਹ ਬੜੇ ਕੀਮਤੀ ਨੇ। ਤੇ ਰੱਬ ਦਾ ਬੰਦਾ ਜਿਹੜਾ ਨਾ, ਇਹ ਜਾਨ ਤੇ ਜ਼ਬਾਨ ਦੋਵਾਂ ਵੱਲੋਂ ਬੜਾ ਪੱਕਾ ਹੈ, ਕਿਉਂਕਿ ਮੈਨੂੰ ਪਤਾ ਇਸ ਚੀਜ਼ ਦਾ, ਮੇਰੇ ਤੋਂ ਵੱਧ ਕੇ ਕੋਈ ਨਹੀਂ ਜਾਣਦਾ।
ਸੀਟ ਮਿਲੀ ਆ ਨਾ, ਜਿੱਥੇ ਬੈਰੀਅਰ ਲਾਉਂਦਾ। ਬੋਲਾਂਗੇ ਹਾਲੇਲੂਇਆ। ਜਦੋਂ ਅਸੀਂ ਉਹ ਕਾਰਡ ਦਿਖਾ ਲਈਦਾ ਨਾ, ਸਾਈਨ ਇਹਨਾਂ ਦੇ ਕੀਤੇ ਹੋਏ ਆ ਹਰੀ ਪੈਨ ਦੇ ਨਾਲ, ਉਹ ਕਹਿੰਦੇ ਜੀ ਜਾਓ, ਜਾਓ। ਅੱਜ ਵੀ ਇੱਦਾਂ ਹੀ ਹੋਏ। ਤੋ ਕਿੰਨਾ ਸਾਨੂੰ ਫਖਰ, ਕਿੰਨਾ ਸਾਨੂੰ ਮਾਣ ਆ ਇਸ ਗੱਲ ਉੱਤੇ ਕਿ ਸਾਡੀ ਮਸੀਹੀ ਕੌਮ ਦੇ ਵਿੱਚ ਪਰਮੇਸ਼ਰ ਨੇ, ਬ੍ਰਦਰ ਜੀ ਦੱਸ ਕੇ ਹਟੇ, ਇੱਕ ਦਾਊਦ ਦੀ ਅਮਾਨਤ ਹਾਲੇਲੂਇਆ। ਤੇ ਗੋਲੀਅਤ ਦੇ ਨਾਲ ਲੜ ਸਕੇ। ਇੱਕ ਯੋਧਾ ਖੜਾ ਕੀਤਾ ਆ। ਤੇ ਮੇਰੀ ਮੰਗ ਇਹੀ ਆ ਸਾਰੇ ਰੱਬ ਦੇ ਦਾਸਾਂ ਅੱਗੇ, ਦਾਸੀਆਂ ਅੱਗੇ, ਔਰ ਆਪਣੇ ਭਰਾ ਦੇ ਲਈ ਦਿਨ ਰਾਤ ਦੁਆ ਕਰਨੀ ਹੈ। ਕੀ ਕਰਨੀ ਹੈ? ਕਿਉਂਕਿ ਇਸ ਗੱਲ ਤੋਂ ਵੱਡਾ ਕੋਈ ਹਥਿਆਰ ਨਹੀਂ ਹੈ। ਬਾਕੀ ਜੰਗ ਜਿਹੜਾ ਔਰ ਗੌਰਵ ਜੀ ਲੜ ਰਹੇ ਆ ਆਪਣੀ ਮਸੀਹੀ ਕੌਮ ਦਾ, ਉਹ ਇਹਨਾਂ ਦਾ ਨਹੀਂਗਾ, ਉਹ ਤੁਹਾਡਾ ਜੰਗ ਆ, ਉਹ ਮੇਰਾ ਜੰਗ ਆ, ਉਹ ਸਾਡੀ ਮਸੀਹੀ ਕੌਮ ਦਾ ਜੰਗ ਆ। ਬੋਲਾਂਗੇ ਹਾਲੇਲੂਇਆ।
ਜਦ ਤੱਕ ਖੁਦਾ ਨਹੀਂ ਕਰੇਗਾ, ਉਹ ਆਪਣੇ ਦਾਸ ਨਾਲ ਕਦੇ ਗੱਲ ਨਹੀਂ ਕਰੇਗਾ। ਰਸਤਾ ਹੀ ਨਹੀਂ ਬਣਨਾ, ਰਸਤਾ ਬਿਲਕੁਲ ਨਹੀਂ ਬਣਨਾ। ਰਸਤਾ ਅੱਜ ਬਣ ਚੁੱਕਿਆ, ਪਰ ਤੁਸੀਂ ਚਾਹੁੰਦੇ ਕਿ ਤੁਹਾਡੇ ਮਸਲੇ ਬਿਲਕੁਲ ਸੌਰਟ ਆਊਟ ਹੋਣ, ਆਪਣੇ ਹੱਥਾਂ ਨੂੰ ਉੱਪਰ ਚੱਕੋ। ਅਸੀਂ ਆਖਰੀ ਪ੍ਰਾਰਥਨਾ ਕਰਾਂਗੇ ਖੁਦਾ ਦੇ ਸੇਵਕਾਂ ਨਾਲ ਮਿਲ ਕੇ। ਔਰ ਖੁਦਾ ਨੇ ਜੋ ਆਪਣਾ ਦਾਸ ਖੜਾ ਕੀਤਾ ਤੁਹਾਡੇ ਸਭਨਾਂ ਦੇ ਲਈ, ਉਹਦੇ ਦੁਆਰਾ ਪ੍ਰਭੂ ਤੁਹਾਡੇ ਸਾਰੇ ਮਸਲੇ ਹੱਲ ਕਰਨ। ਆਪਾਂ ਆਖਰੀ ਪ੍ਰਾਰਥਨਾ ਕਰਾਂਗੇ। ਆਪਣੇ ਹੱਥਾਂ ਨੂੰ ਉੱਪਰ ਚੱਕ ਦਿਓ, ਆਪਣੇ ਹੱਥਾਂ ਨੂੰ ਉੱਪਰ ਚੱਕਦੇ ਹੋਏ ਔਰ ਆਪਣੀ ਅੱਖਾਂ ਨੂੰ ਬੰਦ ਕਰ ਦੇਣਾ। ਸਟੇਜ ਤੇ ਵੀ, ਸਟੇਜ ਤੇ ਵੀ ਔਰ ਮੇਰੇ ਸਾਹਮਣੇ ਵੀ, ਸਭ ਸਭ ਕਿ ਖੁਦਾ ਨੇ ਹੀ ਸਾਨੂੰ ਇਹ ਜਗ੍ਹਾ ਦਿੱਤੀ। ਪਿਤਾ ਯੀਸ਼ੂ ਮਸੀਹ ਦੇ ਨਾਮ 'ਚ ਤੇਰਾ ਬੇਟਾ ਹੋਣ ਦੇ ਨਾਤੇ, ਤੇਰਾ ਦਾਸ ਹੋਣ ਦੇ ਨਾਤੇ, ਤੇਰੇ ਲੋਕਾਂ ਦਾ ਸੇਵਕ ਹੋਣ ਦੇ ਨਾਤੇ, ਜਿਸ ਨੂੰ ਤੂੰ ਆਪਣੀ ਮੁਨਾਦੀ ਲਈ ਚੁਣਿਆ ਹੈ ਸੋਸ਼ਲੀ ਕੰਮਾਂ ਨੂੰ ਹੱਲ ਕਰਨ ਦੇ ਲਈ, ਸਮਾਜਿਕ ਕੰਮਾਂ ਨੂੰ ਜੋ ਤੇਰੇ ਲੋਕਾਂ ਦੇ ਕੰਮ ਨੇ, ਜਿਵੇਂ ਮੂਸਾ ਕਰਦਾ ਸੀ ਸਾਮਰਥੀ ਪਰਮੇਸ਼ਵਰ। ਪ੍ਰਭੂ ਨੇ ਸਮਾਜ ਦੇ ਕੰਮਾਂ ਲਈ ਵੀ ਪ੍ਰਭੂ ਬਹੁਤ ਸਾਰੇ ਲੋਕਾਂ ਨੂੰ ਅਪਾਇੰਟ ਕੀਤਾ, ਨਿਯੁਕਤ ਕੀਤਾ। ਪਿਤਾ ਯੀਸ਼ੂ ਦੇ ਨਾਮ 'ਚ ਮੇਰੀ ਮੰਗ ਹੈ, ਇਸ ਏਰੀਆ ਦੇ ਵਿੱਚੋਂ ਪ੍ਰਭੂ ਤੇਰੇ ਦਾਸ ਗੌਰਵ ਦੀ ਤਰ੍ਹਾਂ ਬਹੁਤ ਸਾਰੇ ਲੋਕ, ਯੂਥ ਉੱਠਣਗੇ ਯੀਸ਼ੂ ਮਸੀਹ ਦੇ ਨਾਮ 'ਚ। ਤਾਂ ਕਿ ਪ੍ਰਭੂ ਬਹੁਤ ਸਾਰੇ ਗੌਰਵ, ਬਹੁਤ ਸਾਰੇ ਪ੍ਰਭੂ ਸਮਾਜ ਨੂੰ ਸੁਧਾਰਨ ਵਾਲੇ, ਮਸੀਹੀ ਸਮਾਜ ਨੂੰ ਨਹੀਂ, ਸਾਰੇ ਸਮਾਜਾਂ ਨੂੰ ਬਦਲਣ ਵਾਲੇ, ਤੇਰੇ ਬਾਕੀ ਰਾਜਨੀਤਿਕ ਲੋਕਾਂ ਦੇ ਨਾਲ ਮਿਲ ਕੇ ਪ੍ਰਭੂ ਇਸ ਧਰਤੀ ਨੂੰ ਉਹ ਬਣਾ ਸਕਣ ਜੋ ਤੂੰ ਚਾਹੁੰਦਾ ਹੈ। ਸਾਡੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਤੇਰੇ ਦਾਸ ਗੌਰਵ ਦੇ ਲਈ, ਜਿਸ ਨੂੰ ਤੂੰ ਪ੍ਰਭੂ ਤੂੰ ਵੱਡੀ ਕੁਰਸੀ ਦਿੱਤੀ ਹੈ, ਵੱਡਾ ਅਹੁਦਾ ਦਿੱਤਾ ਹੈ। ਅਸੀਂ ਚਾਹੁੰਦੇ ਯੀਸ਼ੂ ਮਸੀਹ ਦੇ ਨਾਮ ਤੇਰਾ ਪਵਿੱਤਰ ਆਤਮਾ ਪ੍ਰਭੂ ਉਸ ਦੀ ਅਗਵਾਈ ਕਰੇ, ਤੇਰਾ ਪਵਿੱਤਰ ਆਤਮਾ ਪ੍ਰਭੂ ਉਸ ਤੇ ਕੰਟਰੋਲ ਕਰੇ ਯੀਸ਼ੂ ਮਸੀਹ ਦੇ ਸਾਮਰਥੀ ਨਾਮ। ਤੇਰਾ ਆਤਮਾ ਪ੍ਰਭੂ ਉਸ ਦੀ ਹਰ ਕੰਮ ਦੀ ਅਗਵਾਈ ਕਰੇ 2026 ਦੇ ਲਈ। ਪ੍ਰਭੂ ਵਚਨ ਦੇ ਦੁਆਰਾ, ਸਾਮਰਥ ਦੇ ਦੁਆਰਾ, ਅਭਿਸ਼ੇਕ ਦੇ ਦੁਆਰਾ, ਅੱਗ ਦੇ ਦੁਆਰਾ, ਤੇਰੇ ਦੂਤਾਂ ਦੇ ਦੁਆਰਾ, ਤੇਰੇ ਦਾਸ ਅਪੋਸਟਲ ਅੰਕੁਰ ਯੂਸਫ ਨਰੂਲਾ ਦੇ ਦੁਆਰਾ ਅਤੇ ਜਿਨ੍ਹਾਂ ਨੂੰ ਤੂੰ ਠਹਿਰਾਇਆ ਉਸ ਦੇ ਦੁਆਰਾ। ਪਿਤਾ ਸਭ ਉਸ ਦੀ ਅਗਵਾਈ ਕਰ। ਤੇਰਾ ਵਚਨ ਸਪੈਸ਼ਲੀ ਅਗਵਾਈ ਕਰੇ, ਹਾਲਾਤ ਅਗਵਾਈ ਕਰਨ, ਉਸ ਦੀ ਆਤਮਾ ਅਗਵਾਈ ਕਰੇ। ਔਰ ਜਿਹੜੇ ਤੇਰੇ ਸੇਵਕ ਇਸ ਜਗ੍ਹਾ ਤੇ ਆਏ ਨੇ, ਮੇਰੀ ਪ੍ਰਾਰਥਨਾ ਪ੍ਰਭੂ, ਜਿੰਨੀਆਂ ਪ੍ਰਭੂ ਆਪਣੀ ਐਪਲੀਕੇਸ਼ਨ, ਜਿੰਨੇ ਮਸਲੇ ਪ੍ਰਭੂ ਤੇਰੇ ਬੇਟੇ ਦੇ ਸਾਹਮਣੇ ਲੈ ਕੇ ਆਉਣ, ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਤੇਰੇ ਪਵਿੱਤਰ ਆਤਮਾ ਦੇ ਦੁਆਰਾ ਸੌਰਟ ਆਊਟ ਹੋਣ, ਉਹ ਹੱਲ ਹੋਣ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ। ਉਹ ਸਾਰੇ ਮਸਲੇ ਪ੍ਰਭੂ ਹੱਲ ਹੋਣ। ਅਸੀਂ ਸਪੈਸ਼ਲੀ ਪ੍ਰਭੂ ਪੰਜਾਬ ਸਰਕਾਰ ਲਈ, ਭਾਰਤ ਸਰਕਾਰ ਲਈ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਤੇਰੇ ਸੇਵਕਾਂ ਦੇ ਨਾਲ। ਪ੍ਰਭੂ, ਤੇਰਾ ਆਤਮਾ ਉਹਨਾਂ ਨੂੰ ਕੰਟਰੋਲ ਕਰੇ ਔਰ ਐਸੀ ਮੁਨਾਦੀ ਕੀਤੀ ਜਾਏ ਪੂਰੇ ਭਾਰਤ ਦੇ ਵਿੱਚ ਜੋ ਅੱਜ ਤੱਕ ਪਹਿਲਾਂ ਕਦੀ ਨਹੀਂ ਹੋਈ। ਨਾ ਅੱਖਾਂ ਨੇ ਦੇਖੀ, ਨਾ ਕੰਨਾਂ ਨੇ ਸੁਣੀ, ਨਾ ਦਿਲ ਵਿੱਚ ਉਤਰੀ ਪਿਤਾ। ਉਹ ਮੁਨਾਦੀ, ਉਹ ਬੇਦਾਰੀ ਅਸੀਂ ਯੀਸ਼ੂ ਮਸੀਹ ਦੇ ਸਾਮਰਥੀ ਨਾਮ 'ਚ ਮੰਗਦੇ ਹਾਂ। ਔਰ ਪ੍ਰਭੂ, ਜਦ ਅਸੀਂ ਅਲੱਗ ਹੋਈਏ, ਤੁਹਾਡਾ ਆਤਮਾ ਔਰ ਤੁਹਾਡੇ ਦੂਤ ਸਾਡੀ ਰਖਵਾਲੀ ਕਰਨ, ਸਾਡੀ ਅਗਵਾਈ ਕਰਨ। ਪ੍ਰਭੂ, ਆਰਗੇਨਾਈਜ਼ਰ ਦੇ ਲਈ ਪ੍ਰਭੂ ਮੈਂ ਸ਼ੁਕਰਗੁਜ਼ਾਰ ਹਾਂ। ਮੈਂ ਵੱਡਾ ਇਕੱਠ ਮੰਗਦਾ ਹਾਂ ਆਰਗੇਨਾਈਜ਼ਰ ਦੇ ਦੁਆਰਾ। ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਨੇ ਇਸ ਮੀਟਿੰਗ ਨੂੰ ਆਰਗੇਨਾਈਜ਼ ਕਰਨ ਲਈ, ਪ੍ਰਭੂ ਤੇਰਾ ਆਤਮਾ ਉਹਨਾਂ ਨੂੰ ਫਰੂਟਫੁਲ ਕਰੇ। ਸਿਰਫ ਔਰ ਸਿਰਫ ਤੇਰੀ ਮਹਿਮਾ ਦੇ ਲਈ। ਸਭ ਬੋਲਣਗੇ ਆਮੀਨ।
Vishal Ramdasia channel को सब्सक्राइब करें, बेल आइकन को दबाएं कि जो भी हम वीडियो अपलोड करें, उसका नोटिफिकेशन आपके तक पहुंचा सके। God bless you.